ਉਹ ਫ)ੜੇ ਗਏ ਨੇ ਤੇ ਉਹਨਾਂ ਦੀ ਆਪਾਂ ਤੁਹਾਨੂੰ ਪਹਿਲਾਂ ਵੀਡੀਓ ਦਿਖਾਉਂਦੇ, ਫਿਰ ਆਪਾਂ ਗੱਲ ਕਰਦੇ ਹਾਂ। ਕਿੱਡੀ ਮਾੜੀ ਗੱਲ ਆ।
ਸਾਹਿਬ ਪਾਤਸ਼ਾਹੀ ਅੱਠਵੀਂ, ਜਿੱਥੇ 3 ਦਿਨਾਂ ਤੋਂ ਲਗਾਤਾਰ ਸੀਆਰਪੀਐਫ ਨੂੰ ਪਨਾਹ ਦਿੱਤੀ ਗਈ, ਇੱਥੇ ਹੀ ਰਿਹਾਇਸ਼ ਦਿੱਤੀ ਗਈ, ਜਿਸ ਤੋਂ ਬਾਅਦ ਸੰਗਤ ਦੇ ਵਿੱਚ ਬਹੁਤ ਰੋਸ਼ ਹੈ ਕਿ ਇੱਥੇ ਕਈ ਜਿਹੜੇ ਕਿ ਸੀਆਰਪੀਐਫ ਦੇ ਨੌਜਵਾਨਾਂ ਦੇ ਵੱਲੋਂ ਸ਼ਰਾਬ ਦੀਆਂ ਬੋਤਲਾਂ ਵੀ ਮਿਲੀਆਂ ਹੈਗੀਆਂ, ਹੋਰ ਵੀ ਬਹੁਤ ਕੁਝ ਸੰਗਤ ਵੱਲੋਂ ਦੇਖਿਆ ਗਿਆ ਤਾਂ ਸੰਗਤਾਂ ਨੇ ਕਾਰਵਾਈ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ। ਇੱਕ ਪਾਸੇ ਸੰਗਤ ਦਾ ਇਕੱਠ ਹੈ, ਦੂਜੇ ਪਾਸੇ ਮੈਂਬਰ ਹੈ। ਮੈਂਬਰ ਵੱਲੋਂ ਪ੍ਰਧਾਨ ਭੁਪਿੰਦਰ ਅਸੰਧ ਨੂੰ ਫੋਨ ਲਾਇਆ ਜਾ ਰਿਹਾ ਹੈ।
ਇੱਕ ਮਿੰਟ ਜੀ, ਇੱਕ ਮਿੰਟ ਸ਼ਾਂਤੀ ਰੱਖੋ।
ਫੋਨ ਲਾਇਆ ਜਾ ਰਿਹਾ ਜੀ।
ਆ ਤੁਹਾਡੇ ਸਾਹਮਣੇ ਲਾਇਆ ਜੀ, ਦੇਖੋ ਫੋਨ।
ਜੀ।
ਓ ਯਾਰ, ਅਸਲੀ ਗੱਲ ਤਾਂ ਤੁਸੀਂ ਹੁਣ ਕਹੀ ਆ, ਆਹੀ ਅਸਲੀ ਤਾਂ ਗੱਲ।
ਸਾਡੇ ਹੀ ਗੁਰੂ ਘਰਾਂ ਦੇ ਵਿੱਚੋਂ ਖਾ ਕੇ ਤੇ ਸਾਡੇ ਹੀ ਗੁਰੂ ਘਰਾਂ ਦੇ ਉੱਤੇ ਅਟੈਕ ਤੇ ਸਾਡੇ ਹੀ ਨੌਜਵਾਨਾਂ ਦੇ ਉੱਤੇ ਅਟੈਕ ਕਰ ਰਹੀ ਹੈ ਸਰਕਾਰ। ਤੇ ਇਹ ਆਂਹਦੇ ਵੀ ਲੰਗਰ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਨਹੀਂ ਛਕਾਉਣਾ, ਇਹਨਾਂ ਪੁਲਿਸ ਨੂੰ ਛਕਾਉਣਾ, ਤੇ ਸਪੈਸ਼ਲ ਉਹਨਾਂ ਨੂੰ ਪਨਾਹ ਦਿੱਤੀ ਗਈ ਗੁਰੂ ਘਰਾਂ ਦੇ ਵਿੱਚ। ਇਹਨਾਂ ਨੂੰ ਕੱਢਣਾ ਚਾਹੀਦਾ, ਦੱਬ ਕੇ ਵਿਰੋਧ ਕਰਨਾ ਚਾਹੀਦਾ ਇਹੋ ਜਿਹੇ ਬੰਦਿਆਂ ਦਾ। ਇਹ ਵੀਡੀਓ ਸ਼ੇਅਰ ਫੁੱਲ ਬਟਾ ਫੁੱਲ ਕਰਿਓ ਤਾਂ ਜੋ ਇਹਨਾਂ ਦਾ ਵਿਰੋਧ ਕਰਕੇ ਇਹਨਾਂ ਨੂੰ ਗੁਰੂ ਘਰਾਂ ਦੇ ਵਿੱਚੋਂ ਮਸੰਦਾਂ ਨੂੰ ਕੱਢਿਆ ਜਾਵੇ। ਜਿਹੜੇ ਪੰਜਾਬ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਗਏ ਨੇ, ਉਹਨਾਂ ਦੇ ਨਾਲ ਇਹ ਅੱਥਰੂ ਗੈਸ ਦੇ ਗੋਲੇ ਮਾਰ ਰਹੇ ਨੇ, ਉਹਨਾਂ ਦੇ ਨਾਲ ਧੱਕਾ ਕਰ ਰਹੇ।
ਆਹ ਦੇਖੋ ਜੀ ਤੁਹਾਡੇ ਸਾਹਮਣੇ।
ਰਿੰਗ ਜਾ ਰਹੀ ਹੈ।
ਸੰਗਤ ਜੀ, ਚੁੱਪ ਦਾ ਬਖਸ਼ੋ ਇੱਕ ਮਿੰਟ।
ਆਹ ਵੇਖੋ।
ਦੇਖ ਸਕਦੇ ਹੋ ਦਰਸ਼ਕੋ ਤੁਸੀਂ ਅੰਦਰ ਤੋਂ ਕੀ ਨਿਕਲਿਆ ਹੈਗਾ।
ਆਹ ਵੇਖ ਲਓ।
ਜੀ।
ਆਹ ਵੇਖੋ ਜਰਦੇ ਦੀਆਂ ਪੁੜੀਆਂ।
ਆਹ ਦੇਖ ਸਕਦੇ ਹੋ ਦਰਸ਼ਕੋ ਤੁਸੀਂ, ਸੀਆਰਪੀਐਫ ਦੇ ਜਵਾਨ ਹੈਗੇ, ਇੱਥੇ ਰਹਿ ਰਹੇ ਸੀ 3 ਦਿਨਾਂ ਤੋਂ ਲਗਾਤਾਰ।
ਸ਼ਰਾਬ ਦੀ ਬੋਤਲ।
ਇੱਕ ਪਾਸੇ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਵਰ੍ਹਾਏ ਜਾ
ਕੰਮ ਕਰਾ ਰਿਹਾ ਜੀ ਆਹ। ਦੇਖੋ ਆਹ ਦਾਰੂ ਦੀ
ਵੀਰ ਜੀ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਸਭ ਤੋਂ ਮਾੜਾ ਕੰਮ ਹੋਇਆ ਅੱਜ। ਜੋ ਸਮਾਨ ਸਾਰਾ ਅੰਦਰ ਪਕੜਿਆ ਗਿਆ, ਅੰਦਰ ਪੁਲਿਸ ਵਾਲਿਆਂ ਦੇ ਕੋਲ ਕਮਰੇ ਦਿੱਤੇ ਗਏ ਤੇ ਦਾਰੂ ਪਰੋਸੀ ਗਈ।
ਜੀ।
ਇਹ ਸਾਰਾ ਜਰਦਾ, ਬੀੜੀ, ਸਿਗਰਟਾਂ ਅੰਦਰ, ਬਾਕੀ ਦਾਰੂ ਬਿਸਤਰਾ ਚ ਲੁਕੋ ਕੇ ਭੱਜੇ, ਅੰਦਰ ਸੇਵ ਕੀਤੀ ਹੈ।
ਇਤਿਹਾਸਕ ਸਥਾਨਾਂ ਨੂੰ ਹੀ ਕਿਉਂ ਚੁਣਿਆ ਗਿਆ ਫਿਰ?
ਇਹ ਬੀਜੇਪੀ, ਸਭ ਬੀਜੇਪੀ ਦੇ ਤੰਤਰ ਹੈ। ਇਹ ਵੇਖੋ, ਇਹ ਸੇਫਟੀਆਂ ਅੰਦਰ ਕਰਦੇ ਸੀ।
ਲਓ ਜੀ।
ਜੋ ਗੁਰਦੁਆਰੇ ਦੇ ਅੰਦਰ
ਵੇਖੋ।
ਦੇਖੋ, ਜਰਦਾ, ਬੀੜੀ, ਸਿਗਰਟ ਸਾਰਿਆਂ ਦੇ ਹੀ ਜਿਹੜਾ ਤੁਸੀਂ ਦੇਖ ਸਕਦੇ ਹੋ।
ਬਹੁਤ ਤਗੜੀ ਮਰਿਆਦਾ ਭੰਗ ਕੀਤੀ ਗਈ ਗੁਰੂ ਸਾਹਿਬ ਦੇ ਘਰ ਦੀ। ਸਖਤ ਤੋਂ ਸਖਤ ਸਟੈਂਡ ਲਿਓ।
ਸਾਹਿਬ ਵੀ ਇੱਥੇ ਪਹੁੰਚੇ ਨੇ ਕੈਥਲ ਦੇ। ਜੀ।
ਦਾਸ ਗੁਰਮੀਤ ਸਿੰਘ ਸੀਵਨ।
ਜੀ।
ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਮੈਂਬਰ। ਮੈਂ ਸੰਗਤਾਂ ਦੇ ਕੋਲੋਂ
ਹੱਦ ਹੋਈ ਯਾਰ।
ਸੰਗਤਾਂ ਨੂੰ ਇਸ ਚੀਜ਼ ਬਦਲ ਆਗਾਹ ਕਰਨਾ ਚਾਹੁੰਦਾ ਹਾਂ ਕਿ ਬਈ 1925 ਤੋਂ ਲੈ ਕੇ ਅੱਜ ਤੱਕ ਇਹ ਕੰਮ ਨਹੀਂ ਹੋਇਆ ਜਿਹੜਾ ਸਾਡੇ ਪ੍ਰਧਾਨ ਸਾਹਿਬ ਨੇ ਕਰਕੇ ਵਿਖਾ ਦਿੱਤਾ।
ਵਾਹਿਗੁਰੂ, ਵਾਹਿਗੁਰੂ।
ਪ੍ਰਧਾਨ ਸਾਹਿਬ ਦੇ ਕੋਲੋਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਵੀ ਪ੍ਰਧਾਨ ਸਾਹਿਬ ਤੱਕ ਗੱਲ ਪਹੁੰਚਾਉਣੀ ਚਾਹੁੰਦਾ, ਕਿਉਂਕਿ ਉਹਨਾਂ ਨੇ ਫੋਨ ਨਹੀਂ ਚੁੱਕਿਆ। ਮੈਂ ਕੈਥਲ ਤੋਂ ਲੈ ਕੇ 1.5-2 ਘੰਟੇ ਲੱਗੇ ਇੱਥੋਂ ਤੱਕ ਪਹੁੰਚਣ ਦੇ। ਮੈਂ ਇਹਨਾਂ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ, ਪ੍ਰਧਾਨ ਸਾਹਿਬ ਜਵਾਬ ਦਿਓ, ਐਡਾ ਵੱਡਾ ਕੰਮ ਹੋ ਗਿਆ।
ਤਾਂ ਨਹੀਂ ਇੱਦਾਂ ਰੱਖੇ ਗਏ ਫਿਰ?
ਨਹੀਂ, ਸਾਡੇ ਗੁਰਦੁਆਰਾ ਸਾਹਿਬ ਇਹੋ ਜਿਹੀ ਅਜੇ ਤੱਕ ਕੋਈ ਦਿੱਕਤ ਨਹੀਂ ਆਈ, ਤੇ ਜੇ ਕੋਈ ਆਊਗੀ ਤੇ ਅਸੀਂ ਉਹਦੇ ਲਈ ਤਿਆਰ ਖੜੇ ਹਾਂ, ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ। ਸਾਡੀ ਜਿਹੜੀ ਸੇਵਾ ਹੈ ਨਾ, ਜੇ ਅਸੀਂ ਮੈਂਬਰ ਬਣੇ ਆ ਨਾ, ਤੇ ਗੁਰਧਾਮਾਂ ਦੀ ਦੇਖ ਰੇਖ ਦਾ ਸਾਡੀ ਜ਼ਿੰਮੇਵਾਰੀ ਹੈ, ਨਾ ਕਿ ਗੁਰਦੁਆਰਿਆਂ ਦੇ ਵਿੱਚ ਘਾਣ ਹੁੰਦੇ ਰਹਿਣ, ਸੰਗਤਾਂ ਦੇ ਹਿਰਦੇ ਵਲੂੰਧਰੇ ਜਾਣ। ਸੰਗਤ ਮਰਿਆਦਾ, ਗੁਰ ਮਰਿਆਦਾ ਨਾਲ ਜਿਹੜਾ ਚੱਲੂਗਾ, ਉਹ ਸੰਗਤ ਨੂੰ ਪ੍ਰਵਾਨ ਹੈ। ਇਹ ਕਮੇਟੀ ਜਿੱਦਣ ਦੀ ਬਣੀ ਹੈ, ਇਹ ਕਾਨੂੰਨ ਦੀਆਂ ਧੱਜੀਆਂ ਉਡਾਈ ਜਾਂਦੀ ਹੈ। 1925 ਤੋਂ ਲੈ ਕੇ ਅੱਜ ਤੱਕ ਗੁਰੂ ਘਰ ਦੇ ਵਿੱਚ ਕਦੇ ਵੀ ਵਰਦੀ ਪਾ ਕੇ ਕੋਈ ਵੀ ਪੁਲਿਸ ਵਾਲਾ ਨਹੀਂ ਗਿਆ, ਤੇ ਇਹਨਾਂ ਨੇ ਇੱਥੇ ਅਗਰ ਕਮਰੇ ਦਿੱਤੇ ਆ ਤੇ ਅਸੀਂ ਉਸ ਚੀਜ਼ ਦੀ ਨਿੰਦਾ ਕਰਦੇ ਆ। ਉਹਦੇ ਵਿੱਚ ਚਾਹੇ ਪ੍ਰਧਾਨ ਦੋਸ਼ੀ ਹੈ ਤੇ ਚਾਹੇ ਕੋਈ ਮੁਲਾਜ਼ਮ ਦੋਸ਼ੀ ਹੈ।
ਦੇਖ ਸਕਦੇ ਹੋ, ਸ਼ਰਾਬ ਦੀਆਂ ਬੋਤਲਾਂ ਵੀ ਮਿਲੀਆਂ ਨੇ, ਹੋਰ ਵੀ ਕਈ ਕੁਝ।
ਮੈਂ ਕਿਹਾ ਜੀ, ਜਦੋਂ ਮਰਿਆਦਾ ਭੰਗ ਹੀ ਇਹਨਾਂ ਨੇ ਕਰ ਦਿੱਤੀ, ਮਰਿਆਦਾ ਦੀਆਂ ਧੱਜੀਆਂ ਹੀ ਉਡਾ ਦਿੱਤੀਆਂ ਗਈਆਂ, ਗੁਰ ਦੀ ਮਰਿਆਦਾ ਦਾ ਖਿਆਲ ਹੀ ਨਹੀਂ ਰੱਖਿਆ ਗਿਆ, ਤੇ ਫਿਰ ਕੁਝ ਵੀ ਇਹ ਕਰ ਸਕਦੇ ਆ। ਫਿਰ ਇਹਨਾਂ ਦਾ ਕੀ ਇਲਾਜ ਹੈ? ਇਹਨਾਂ ਦਾ ਇਲਾਜ ਸੰਗਤ ਕੋਲ ਹੈ। ਫਿਰ ਜਿਹੜਾ ਗੁਰੂ ਮਰਿਆਦਾ ਨੂੰ ਜੇ ਭੰਗ ਹੋਈ ਹੈ ਤੇ ਉਹਨੂੰ ਗਲਤ ਕਹਿ ਰਿਹਾ, ਬਿਲਕੁਲ ਹੋਣਾ ਚਾਹੀਦਾ। ਮੈਂ ਸੰਗਤ ਦੇ ਨਾਲ।
ਤੁਹਾਡੇ ਧਿਆਨ 'ਚ ਕੋਈ ਗੱਲ ਨਹੀਂ ਸੀ?
ਦੇਖੋ, ਮੈਨੂੰ ਜਦੋਂ ਪਤਾ ਲੱਗਾ, ਮੈਂ ਕੈਥਲ ਸੀਗਾ, ਜਦੋਂ ਮੈਨੂੰ ਪਤਾ ਲੱਗਾ ਵੀ ਇਹੋ ਜਿਹੀ ਕੋਈ ਗੱਲ ਹੋਈ ਹੈ, ਉੱਥੋਂ ਮੈਂ ਉਸੇ ਟਾਈਮ ਬਿਨਾਂ ਜੋੜੇ ਪਾਏ ਗੁਰੂ ਘਰ ਚੋਂ ਉਸੇ ਟਾਈਮ ਮੈਂ ਪਹੁੰਚਣ ਦੀ ਕੋਸ਼ਿਸ਼ ਕੀਤੀ ਵੀ ਸੰਗਤਾਂ ਦੇ ਹਿਰਦੇ ਵਲੂੰਧਰੇ ਗਏ ਆ। ਬਿਲਕੁਲ ਇਹ ਬਿਲਕੁਲ ਘਾਣ ਕੀਤਾ ਇਹਨਾਂ ਗੁਰਮਰਿਆਦਾ ਦਾ।
ਪ੍ਰਧਾਨ ਸਾਹਿਬ ਕਿੱਥੇ ਨੇ?
ਪ੍ਰਧਾਨ ਸਾਹਿਬ ਦੇ ਫੋਨ ਹੀ ਨਹੀਂ ਚੁੱਕ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜਾ ਕਿ ਇੱਕ ਆਪਣੇ ਕਿਸਾਨ ਵੀਰ ਉੱਥੇ ਦਿੱਲੀ ਜਾ ਰਹੇ ਨੇ ਤੇ ਇੱਕ ਹਰਿਆਣੇ ਦੇ ਗੁਰੂ ਘਰ ਦੇ ਵਿੱਚ ਜਿਹੜੀ CRP, ਉਹਨਾਂ ਦੀ ਪੁਲਿਸ ਹੈ, ਹਰਿਆਣੇ ਤੋਂ, ਦਿੱਲੀ ਤੋਂ ਜਿਹੜੀ ਪੁਲਿਸ ਉੱਥੇ ਆਪਣੇ ਕਿਸਾਨਾਂ ਦੇ ਵੀਰਾਂ ਭਰਾਵਾਂ ਦੇ ਨਾਲ ਪੂਰਾ ਖਹਿਬੜਬਾਜੀ ਕਰਨ ਡਈ ਆ ਵੀ ਉਹਨਾਂ ਨੂੰ ਦਿੱਲੀ ਨਾ ਪਹੁੰਚਿਆ ਜਾਵੇ। ਤੇ ਸਾਡੇ ਹੀ ਗੁਰੂ ਘਰਾਂ ਦੇ ਵਿੱਚ ਬਹਿ ਕੇ ਮਸੰਦ ਲੋਕ ਤੇ ਸਾਡੇ ਹੀ ਗੁਰੂ ਘਰਾਂ ਦੇ ਵਿੱਚ ਬੀੜੀਆਂ, ਸਿਗਰਟਾਂ, ਤਮਾਕੂ, ਜਰਦਾ ਤੇ ਸ਼ਰਾਬ ਆਦਿ ਦਾ ਸੇਵਨ ਕਰ ਰਹੇ ਕਮਰਿਆਂ ਦੇ ਵਿੱਚ। ਤੇ ਇਹ ਹਾਂਜੀ ਸੰਗਤ ਜੀ, ਤੁਸੀਂ ਦੇਖ ਲਿਆ ਆ, ਜਿਹੜੇ ਆਪਣੇ ਪੰਜਾਬ ਦੇ ਨੌਜਵਾਨ ਇੱਥੋਂ ਪ੍ਰੋਟੈਸਟ ਕਰਨ ਵਾਸਤੇ ਦਿੱਲੀ ਜਾ ਰਹੇ ਨੇ, ਉਹਨਾਂ ਨੂੰ ਲੰਗਰ ਪ੍ਰਸ਼ਾਦਾ ਛਕਾਉਣ ਦੀ ਇਹਨਾਂ ਨੂੰ ਕੋਈ ਹੈ ਨਹੀਂ ਮਾਨ ਮਰਿਆਦਾ ਵੀ ਉਹਨਾਂ ਨੂੰ ਲੰਗਰ ਪ੍ਰਸ਼ਾਦਾ ਛਕਾਈਏ। ਸਾਡੇ ਭਰਾ ਆਏ ਨੇ ਹਰਿਆਣੇ ਦੇ ਵਿੱਚ, ਗੁਰੂ ਘਰ ਦੇ ਵਿੱਚ ਇਹਨਾਂ ਨੇ ਪੁਲਿਸ ਨੂੰ ਉੱਥੇ ਪਨਾਹ ਦਿੱਤੀ ਹੋਈ ਆ। ਉਹ ਪੁਲਿਸ ਜਿਹੜੀ CRP ਜਿਹੜੀ ਆ, ਇੱਕ ਤਾਂ ਸਾਡੇ ਨੌਜਵਾਨਾਂ ਉੱਤੇ ਗੋਲੇ ਅੱਥਰੂ ਗੈਸ ਦੇ ਮਾਰ-ਮਾਰ ਕੇ ਤੇ ਉਹਨਾਂ ਨੂੰ ਜ਼ਖਮੀ ਕਰ ਰਹੀ ਹੈ। ਕਈਆਂ ਦੀਆਂ ਲੱਤਾਂ ਟੁੱਟ ਗਈਆਂ, ਕਈਆਂ ਦੀਆਂ ਬਾਹਾਂ ਟੁੱਟ ਗਈਆਂ ਨੇ, ਕਈਆਂ ਦੇ ਸਿਰ ਫਾੜ ਗਏ ਆ।
ਕਈ ਬੜੇ ਤਗੜੇ ਤਗੜੇ ਨੁਕਸਾਨੇ ਗਏ ਆ, ਕਈਆਂ ਦੀਆਂ ਇੱਕ ਦੋ ਜਣਿਆਂ ਦੀਆਂ ਮੌਤਾਂ ਵੀ ਹੋਈਆਂ ਆ। ਇਹਨਾਂ ਨੂੰ ਬੇਸ਼ਰਮਾਂ ਨੂੰ ਸ਼ਰਮ ਹੈ ਨਹੀਂ ਕਿ ਸਾਡੇ ਜਿਹੜੇ ਪੰਜਾਬ ਤੋਂ ਨੌਜਵਾਨ ਭਰਾ ਸਾਡੇ ਪ੍ਰੋਟੈਸਟ ਕਰਨ ਵਾਸਤੇ ਦਿੱਲੀ ਜਾ ਰਹੇ ਨੇ, ਸਗੋਂ ਉਹਨਾਂ ਦਾ ਅੱਗਲਵਾਂਢੀ ਹੋ ਕੇ ਸਾਥ ਦਿਓ। ਇਹ ਗੁਰੂ ਘਰਾਂ ਦੇ ਵਿੱਚ ਇਹ ਮਸੰਦ ਲੋਕ ਜਿਹੜੇ ਬੈਠੇ ਨੇ, ਮਸੰਦ ਇੱਕ ਗੋਲਕ ਦੇ ਵਾਸਤੇ ਬੈਠੇ ਹੋਏ ਨੇ ਸੱਪ ਬਣ ਕੇ। ਇਹਨਾਂ ਨੂੰ ਗੁਰੂ ਘਰਾਂ ਦੇ ਵਿੱਚੋਂ ਕੱਢਣਾ ਚਾਹੀਦਾ ਮਾਰ ਮਾਰ ਕੇ ਜੂਤ। ਇਹੋ ਜਿਹੇ ਜਿਹੜੇ ਡੁਪਲੀਕੇਟ ਪ੍ਰਧਾਨ ਜੇ, ਇਹਨਾਂ ਦੇ ਛਿੱਤਰ ਮਾਰ ਮਾਰ ਕੇ ਤੇ ਇਹਨਾਂ ਨੂੰ ਉੱਥੋਂ ਭਜਾਉਣਾ ਚਾਹੀਦਾ। ਗੁਰੂ ਘਰ ਦਾ ਪ੍ਰਬੰਧ ਕਿਸੇ ਚੰਗੇ ਸੁਚੱਜੇ ਢੰਗ ਦੇ ਨਾਲ ਹੋਣਾ ਚਾਹੀਦਾ। ਇੱਕ ਚੰਗਾ ਸੋਚ ਦਾ ਮਾਲਕ ਕੋਈ ਬੰਦਾ ਹੋਵੇ, ਉਹਦੇ ਹੱਥ ਗੁਰੂ ਘਰ ਦੀ ਸੇਵਾ ਦੇਣੀ ਚਾਹੀਦੀ ਆ। ਜਿਹੜੇ ਪੀਂਦੇ ਰਾਤ ਨੂੰ ਸ਼ਰਾਬਾਂ, ਖਾਂਦੇ ਰਾਤ ਨੂੰ ਕਈ ਤਰ੍ਹਾਂ ਦੇ ਗੰਦੇ ਗੰਦੇ ਭੋਜਨ, ਤੇ ਇਹਨਾਂ ਦੇ ਘਰਾਂ, ਇਹਨਾਂ ਦੇ ਇਹੋ ਜਿਹੇ ਬੰਦਿਆਂ ਨੂੰ ਪ੍ਰਬੰਧ ਦਿੱਤੇ ਹੋਏ ਆ, ਇਹਨਾਂ ਨੂੰ ਭਜਾਇਆ ਜਾਵੇ। ਤੇ ਸਾਡੇ ਜਿਹੜੇ ਨੌਜਵਾਨ ਨੇ ਜਿਹੜੇ ਦਿੱਲੀ ਜਾ ਰਹੇ ਨੇ, ਉਹਨਾਂ ਉੱਤੇ ਇਹ ਅਟੈਕ ਕਰ ਰਹੇ ਨੇ। ਇਹਨਾਂ ਨੂੰ ਗੁਰੂ ਘਰਾਂ ਦੇ ਵਿੱਚ ਬਿਠਾ ਕੇ ਉੱਥੇ ਇਹ ਛੇਪਟੀਆਂ ਇਹਨਾਂ ਦੀਆਂ ਮਿਲੀਆਂ, ਉੱਥੇ ਜਰਦੇ ਦੀਆਂ ਪੁੜੀਆਂ ਮਿਲੀਆਂ, ਉੱਥੇ ਬੀੜੀਆਂ ਦੇ ਬੰਡਲ, ਸ਼ਰਾਬ ਦੀਆਂ ਬੋਤਲਾਂ ਤੇ ਹੋਰ ਵੀ ਪਤਾ ਨਹੀਂ ਇਹ ਕਿੱਦਾਂ ਦੀ ਜਿਹੜੀ ਇਹ ਪੁਲਿਸ ਕਿੱਦਾਂ ਦੀ ਗੰਦਾ ਗੰਦਾ ਭੋਜਨ ਖਾਂਦੀ ਆ, ਉਹ ਉੱਦਾਂ ਦਾ ਸਾਰਾ ਕੁਛ ਉੱਥੇ ਮਿਲਿਆ। ਇਹਨਾਂ ਨੂੰ ਕਮਰੇ ਦੇਣ ਦੀ ਲੋੜ ਕੀ ਪਈ ਆ ਭਲਾ? ਇੱਕ ਤਾਂ ਸਾਡੇ ਨੌਜਵਾਨਾਂ ਨੂੰ ਮਾਰਨ ਡਏ, ਇਹ ਸਿੱਧੀਆਂ ਗੋਲੀਆਂ ਸਾਡੇ ਨੌਜਵਾਨਾਂ ਉੱਤੇ ਅਟੈਕ ਕਰ ਕਰਕੇ ਮਾਰਨ ਡਏ। ਇਹ ਸਾਡਾ ਸਾਥ ਨਹੀਂ ਦੇ ਸਕਦੇ ਤੇ ਕਮ ਸੇ ਕਮ ਇੰਨਾ ਤੇ ਹੋ ਸਕਦਾ ਨਾ ਵੀ ਸਾਡੇ ਗੁਰੂ ਘਰ ਦੇ ਵਿੱਚੋਂ ਲੰਗਰ ਪਕਾ ਕੇ ਸਾਡੇ ਨੌਜਵਾਨਾਂ ਦੇ ਮੂੰਹ 'ਚ ਪਾਇਆ ਜਾਵੇ ਵੀ ਉਹ ਪ੍ਰੋਟੈਸਟ ਕਰਨ ਵਾਸਤੇ ਭੁੱਖੇ ਤਿਹਾਏ ਜਾਣ ਡਏ ਨੇ। ਇਹਨਾਂ ਨੂੰ ਹਰਦੂ ਲਾਹਨਤ ਇਹੋ ਜਿਹੇ ਦੁਰ ਫਿੱਟੇ ਮੂੰਹ ਇਹੋ ਜਿਹੇ ਬੰਦਿਆਂ ਦਾ, ਜਿਹੜਾ ਉਹਨਾਂ ਦਾ ਸਾਥ ਦੇਣ ਡਏ ਆ, ਜਿਹੜੇ ਸਾਡੇ ਨੌਜਵਾਨਾਂ ਉੱਤੇ ਗੋਲੀਆਂ ਤੇ ਬੰਬ, ਅੱਥਰੂ ਗੈਸ ਵਹਾਉਣ ਡਏ ਆ। ਉਹਨਾਂ ਨੂੰ ਇਹਨਾਂ ਨੇ ਪਨਾਹ ਦੇ ਕੇ ਅੰਦਰ ਪ੍ਰਸ਼ਾਦੇ ਲਾਹ ਲਾਹ ਕੇ ਰਸੋਈਆਂ 'ਚ ਖਵਾਉਣ ਡਏ ਆ। ਇਹ ਤੋਂ ਵੱਡੀ ਮਾੜੀ ਗੱਲ ਕੀ ਹੋ ਸਕਦੀ ਆ? ਜਿਹੜੀ ਖੱਟਰ ਸਰਕਾਰ ਆ, ਖੱਟਰ ਸਰਕਾਰ ਦਾ ਅਸੀਂ ਪਹਿਲਾਂ ਵੀ ਵਿਰੋਧ ਕੀਤਾ ਤੇ ਅੱਜ ਵੀ ਅਸੀਂ ਵਿਰੋਧ ਕਰਦੇ ਹਾਂ ਤੇ ਕਰਦੇ ਸਦਾ ਰਵਾਂਗੇ। ਤੇ ਦਿੱਲੀ ਸਾਡੇ ਨੌਜਵਾਨ ਪਹੁੰਚਣਗੇ, ਲਾ ਲਓ ਜਿੱਥੇ ਜ਼ੋਰ ਲਾਉਣਾ, ਇੱਦਾਂ ਹੀ ਸਾਡੇ ਨੌਜਵਾਨ ਪਹੁੰਚ ਕੇ ਵਿਖਾਉਣਗੇ। ਜੇਕਰ ਕਹਿੰਦੇ ਆ ਵੀ ਜੇਕਰ ਘਿਓ ਸਿੱਧੀ ਉਂਗਲ ਦੇ ਨਾਲ ਨਾ ਨਿਕਲੇ ਤਾਂ ਉਹ ਉਂਗਲ ਨੂੰ ਟੇਢੀ ਕਰਨਾ ਪੈਂਦਾ। ਹੁਣ ਫਿਰ ਸਾਨੂੰ ਟੇਢੀ ਉਂਗਲ ਕਰਨ ਤੇ ਨਾ ਮਜਬੂਰ ਕਰੋ। ਜੇ ਤੁਸੀਂ ਸਾਡੇ ਉੱਤੇ ਜ਼ੁਲਮ ਕਰਦੇ ਆ ਤਾਂ ਫਿਰ ਸਾਡੇ ਨੌਜਵਾਨਾਂ ਨੇ ਜ਼ੁਲਮ ਸਹਾਰਨਾ ਨਹੀਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਜ਼ੁਲਮ ਕਰਨਾ ਵੀ ਪਾਪ ਆ ਤੇ ਜ਼ੁਲਮ ਸਹਿਣਾ ਵੀ ਪਾਪ ਆ। ਤੇ ਜੇ ਜ਼ੁਲਮ ਆਪਾਂ ਕਿਸੇ ਦਾ ਸਹਿਨੇ ਤਾਂ ਸਭ ਤੋਂ ਵੱਡਾ ਪਾਪ ਉਹ ਮੰਨਿਆ ਜਾਂਦਾ। ਫਿਰ ਵੇਖੋ, ਇੱਕ ਸਾਡੇ ਗੁਰੂ ਘਰਾਂ ਦੇ ਵਿੱਚ ਪ੍ਰਸ਼ਾਦਾ ਪਾਣੀ, ਸੰਗਤ ਦਾ ਦਸਵੰਧ ਜਿਹੜਾ ਗੁਰੂ ਘਰਾਂ ਦੇ ਵਿੱਚ ਜਾਂਦਾ, ਤੇ ਇਹ ਉਹਨਾਂ ਨੂੰ, ਸਾਡੇ ਵੈਰੀਆਂ ਨੂੰ, ਜਿਹੜੇ ਸਾਡੇ ਵੈਰੀ ਬਣ ਕੇ ਜਿਹੜੇ ਬੰਦੂਕ ਤਾਣ ਕੇ ਬੈਠੇ, ਸਿੱਧੀਆਂ ਗੋਲੀਆਂ ਚਲਾਉਣ ਡਏ, ਉਹਨਾਂ ਨੂੰ ਪ੍ਰਸ਼ਾਦੇ ਛਕਾਉਣ ਡਏ ਤੁਸੀਂ। ਹੱਦ ਹੋ ਗਈ ਯਾਰ, ਲੱਖ ਦੀ ਲਾਹਨਤ। ਤੇ ਜਿਹੜਾ ਸੰਗਤ ਦਾ ਪੰਜੋਖੜਾ ਸਾਹਿਬ ਇਕੱਠ ਹੋਇਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵੀਰਾਂ ਦਾ, ਜਿਨ੍ਹਾਂ ਨੇ ਜਾ ਕੇ ਮੌਕੇ ਤੇ ਸਟੈਂਡ ਲਿਆ ਤੇ ਸਟੈਂਡ ਲੈ ਕੇ ਤੇ ਉਹਨਾਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ ਤੇ ਤੋੜ ਕੇ ਇਹਨਾਂ ਨੂੰ ਜਵਾਬ ਦੇ ਕੇ ਭਜਾਇਆ ਇੱਥੋਂ। ਤੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਆਪਣੇ ਗੁਰੂ ਘਰ ਆ, ਸਾਰੇ ਸੇਫ ਰੱਖੋ ਤੇ ਜਿੱਥੇ ਵੀ ਕੋਈ ਇੱਦਾਂ ਦਾ ਗੱਲਬਾਤ ਹੁੰਦੀ ਆ, ਉੱਥੇ ਸਖਤ ਤੋਂ ਸਖਤ ਸਟੈਂਡ ਲੈ ਕੇ ਖੜ੍ਹੋ ਤੇ ਆਪਣੇ ਨੌਜਵਾਨ ਵੀਰਾਂ ਭਰਾਵਾਂ ਦਾ ਸਾਥ ਦਿਓ। ਤੇ ਜਿੱਥੇ ਵੀ ਕੋਈ ਇੱਦਾਂ ਦੀ ਗੱਲਬਾਤ ਮਾੜੀ ਚੰਗੀ ਕੋਈ ਹੁੰਦੀ ਆ, ਉੱਥੇ ਇੱਕ ਪਲ ਦੇ ਵਿੱਚ ਪਹੁੰਚ ਕੇ ਇਹੋ ਜਿਹੇ ਦੁਸ਼ਟਾਂ ਨੂੰ, ਜਿਹੜੇ ਸਾਡੇ ਗੁਰੂ ਘਰ ਦੀ ਮਾਨ ਮਰਿਆਦਾ ਖਤਮ ਕਰਨ ਤੇ ਆਏ ਹੋਏ ਨੇ, ਇਹੋ ਜਿਹੇ ਬੰਦਿਆਂ ਨੇ ਸਾਡੇ ਗੁਰੂ ਘਰਾਂ ਉੱਤੇ ਅਟੈਕ ਕੀਤਾ, ਸਾਡੇ ਗੁਰੂ ਘਰਾਂ ਉੱਤੇ ਟੈਂਕ, ਬੰਬ, ਬਰੂਦ, ਗੋਲੇ ਵਰਸਾਏ। ਅੱਜ ਉਹ ਸਾਡੇ ਗੁਰੂ ਘਰਾਂ ਦੇ ਸਾਹਮਣੇ ਅੱਜ ਦੇ ਸਮੇਂ ਦੇ ਵਿੱਚ ਬਹਿ ਕੇ ਸਾਡੇ ਨੌਜਵਾਨਾਂ ਤੇ ਅਟੈਕ ਕਰਨ ਡਏ ਨੇ, ਸਾਡੇ ਨੌਜਵਾਨਾਂ ਨੂੰ ਮਾਰਨ ਡਏ ਨੇ ਸਿੱਧੇ ਗੋਲੀਆਂ, ਸਾਡੇ ਨੌਜਵਾਨਾਂ ਨੂੰ। ਦਿੱਲੀ ਸਾਡਾ ਕੀ ਦੇਸ਼ ਆ ਸਾਡਾ, ਅਸੀਂ ਆਪਣੇ ਹੱਕ ਵਾਸਤੇ ਦਿੱਲੀ ਜਾ ਸਕਦੇ ਹਾਂ। ਪਰ ਮੈਂ ਉੱਦਣ ਵੀ ਵੀਡੀਓ ਪਾਈ ਵੀ ਮੈਂ ਇੱਥੇ ਬੜਾ ਕੁਛ ਹੋਣਾ, ਇੱਥੇ ਬੜਾ ਕੁਛ ਹੋਣਾ, ਉਹ ਗੱਲ ਹੋਈ, ਹੋਣ ਡਿਆ ਜੇ। ਤੇ ਕੁਝ ਕੁ ਵੀਰ ਭਰਾ ਥੱਲੇ ਕਮੈਂਟਾਂ 'ਚ ਲਿਖ ਦਿੰਦੇ ਆ, ਤੁਸੀਂ ਇਹ ਵੀਡੀਓ ਪਾਉਣ ਜੋਗੇ ਆ, ਤੁਸੀਂ ਇੱਦਾਂ ਕਰਨ ਜੋਗੇ। ਉਹ ਵੀਡੀਓ ਪਾ ਕੇ ਸੰਗਤ ਨੂੰ ਸੂਚਿਤ ਕਰਨ ਵਾਸਤੇ ਆ, ਪੰਥ ਦੇ ਕੂਕਰ ਆ, ਪੰਥ ਦੇ ਦਾਸ ਆ ਭਰਾਓ, ਅਸੀਂ ਤੁਹਾਨੂੰ ਸੱਚ ਦੇ ਨਾਲ ਜੋੜਨਾ। ਸਾਡਾ ਕੰਮ ਜੋ ਗੁਰੂ ਗੋਬਿੰਦ ਸਿੰਘ ਨੇ ਡਿਊਟੀ ਲਾਈ, ਉਹ ਨਿਭਾ ਰਹੇ ਆ। ਤੇ ਇਹੋ ਜਿਹੇ ਬੰਦਿਆਂ ਦਾ ਸਖਤ ਤੋਂ ਸਖਤ ਵਿਰੋਧ ਕਰੋ, ਸਟੈਂਡ ਲਓ ਤੇ ਆਓ ਸਾਰੇ ਰਲ ਮਿਲ ਕੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।